ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਬਹੁਤ ਸਾਰੇ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਜੇਕਰ ਅਸੀਂ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਜਾਪ ਵੀ ਕਰਦੇ ਹਾਂ, ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਪਰ ਫਿਰ ਵੀ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਰਹਿੰਦੀ। ਨਾ ਤਾਂ ਸਾਡੇ ਘਰ ਦੇ ਵਿੱਚ ਕਦੇ ਬਰਕਤ ਰਹਿੰਦੀ ਏ, ਨਾ ਹੀ ਸਾਡੇ ਘਰ ਦੀ ਗਰੀਬੀ ਦੂਰ ਹੁੰਦੀ ਏ। ਬਹੁਤ ਮਿਹਨਤ ਵੀ ਕਰਦੇ ਹਾਂ, ਪਰਮਾਤਮਾ ਦਾ ਨਾਮ ਵੀ ਜਪਦੇ ਹਾਂ, ਪਰ ਫਿਰ ਵੀ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ। ਜਿਹੜੀ ਵੀ ਅਸੀਂ ਕਾਰੋਬਾਰ ਨੂੰ ਸ਼ੁਰੂ ਕਰਦੇ ਹਾਂ, ਉਹ ਕਾਰੋਬਾਰ ਸਾਡਾ ਹਮੇਸ਼ਾ ਅਸਫਲ ਹੀ ਰਹਿੰਦਾ ਹੈ, ਕਦੇ ਵੀ ਸਾਨੂੰ ਸਫਲਤਾ ਨਹੀਂ ਮਿਲਦੀ। ਤੇ ਕਈ ਭੈਣ ਭਰਾਵਾਂ ਦਾ ਸਾਧ ਸੰਗਤ ਜੀ ਇਹ ਵੀ ਕਹਿਣਾ ਹੁੰਦਾ ਹੈ ਕਿ ਜਦੋਂ ਅਸੀਂ ਹਰ ਰੋਜ਼ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਕਰਨ ਦੇ ਬਾਵਜੂਦ ਜਦੋਂ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਸਫਲਤਾ ਨਹੀਂ ਸਾਨੂੰ ਮਿਲਦੀ, ਤਾਂ ਅਸੀਂ ਹਿੰਮਤ ਹਾਰ ਜਾਂਦੇ ਹਾਂ। ਹਿੰਮਤ ਹਾਰ ਕੇ ਗੁਰਦੁਆਰਾ ਸਾਹਿਬ ਜਾਣਾ ਬੰਦ ਕਰ ਦਿੰਦੇ ਹਾਂ ਤੇ ਅਸੀਂ ਗੁਰਬਾਣੀ ਦਾ ਜੋ ਜਾਪ ਕਰਦੇ ਹਾਂ ਉਹ ਵੀ ਬੰਦ ਕਰ ਦਿੰਦੇ ਹਾਂ। ਪਰ ਸਾਨੂੰ ਕਦੇ ਵੀ ਸਾਧ ਸੰਗਤ ਜੀ ਹਿੰਮਤ ਨਹੀਂ ਹਾਰਨੀ ਚਾਹੀਦੀ। ਪਰਮਾਤਮਾ ਇੱਕ ਨਾ ਇੱਕ ਦਿਨ ਸਾਡੀ ਜ਼ਰੂਰ ਸੁਣਦਾ ਏ। ਜੇਕਰ ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਆਪਣੀ ਲਗਾਤਾਰ ਦਸਾਂ ਨੌਹਾਂ ਦੀ ਕਿਰਤ ਕਰਦੇ ਹਾਂ ਤੇ ਪਰਮਾਤਮਾ ਦਾ ਨਾਮ ਜਪਦੇ ਹਾਂ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਇੱਕ ਨਾ ਇੱਕ ਦਿਨ ਸਾਡੇ ਤੇ ਜ਼ਰੂਰ ਕਿਰਪਾ ਕਰਦੇ ਨੇ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਨਾ ਕਿ ਪਰਮਾਤਮਾ ਦੀ ਸਾਡੇ ਉੱਪਰ ਕਿਰਪਾ ਬਣੀ ਰਹੇ, ਤਾਂ ਇਸੇ ਤਰੀਕੇ ਦੇ ਨਾਲ ਇਹ ਤੁਸੀਂ ਰੂਲ ਜ਼ਰੂਰ ਬਣਾਓ ਆਪਣੀ ਜ਼ਿੰਦਗੀ ਦੇ ਵਿੱਚ। ਹਮੇਸ਼ਾ ਦਸਾਂ ਨੌਆਂ ਦੀ ਕਿਰਤ ਕਰੋ, ਕਿਸੇ ਦਾ ਹੱਕ ਕਦੇ ਨਾ ਮਾਰੋ ਤੇ ਆਪਣੀ ਲਗਾਤਾਰ ਮਿਹਨਤ ਕਰਦੇ ਜਾਓ ਤੇ ਹਰ ਰੋਜ਼ ਪਰਮਾਤਮਾ ਦਾ ਤੁਸੀਂ ਚੌਵੀ ਘੰਟਿਆਂ ਦੇ ਵਿੱਚੋਂ ਕੁਝ ਸਮਾਂ ਕੱਢ ਕੇ ਪਰਮਾਤਮਾ ਦਾ ਨਾਮ ਜ਼ਰੂਰ ਜਪਿਆ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਸਾਡੀ ਸੁਣਦੇ ਨੇ। ਦੇਰ ਜ਼ਰੂਰ ਹੁੰਦੀ ਏ ਪਰ ਅੰਧੇਰ ਨਹੀਂ ਹੁੰਦਾ ਗਾ। ਪਰਮਾਤਮਾ ਸਾਨੂੰ ਪਰਖਦੇ ਨੇ, ਪਰਖਦੇ ਨੇ ਕਿ ਅਸੀਂ ਕਿੰਨਾ ਕੁ ਟਾਈਮ ਤੱਕ ਟਿਕ ਕੇ ਬੈਠ ਸਕਦੇ ਹਾਂ, ਕਿੰਨਾ ਕੁ ਟਾਈਮ ਤੱਕ ਅਸੀਂ ਗੁਰਬਾਣੀ ਦਾ ਜਾਪ ਕਰਦੇ ਹਾਂ। ਕਿਉਂਕਿ ਸਾਧ ਸੰਗਤ ਜੀ, ਜਿਹੜਾ ਸਾਡਾ ਮਨ ਏ, ਇਹ ਟਿਕ ਕੇ ਨਹੀਂ ਬੈਠ ਸਕਦਾ, ਸਾਡਾ ਮਨ ਹਮੇਸ਼ਾ ਭਟਕਦਾ ਰਹਿੰਦਾ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਨਾ ਹਮੇਸ਼ਾ ਪਰਮਾਤਮਾ ਦੀ ਸਾਡੇ ਘਰ ਪਰਿਵਾਰ 'ਤੇ ਕਿਰਪਾ ਬਣੀ ਰਹੇ, ਸਾਨੂੰ ਸਰੀਰਕ, ਮਾਨਸਿਕ ਤੇ ਆਤਮਿਕ ਸੁੱਖ ਹਮੇਸ਼ਾ ਬਣੇ ਰਹਿਣ, ਤਾਂ ਸਾਧ ਸੰਗਤ ਜੀ, ਹਮੇਸ਼ਾ ਗੁਰੂ ਦੇ ਨਾਲ ਜੁੜੇ ਰਹੋ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਾਂਗੇ। ਜੇਕਰ ਤੁਸੀਂ ਇਹਨਾਂ ਸ਼ਬਦਾਂ ਦਾ ਆਪਣੇ ਘਰ ਦੇ ਵਿੱਚ ਬੈਠ ਕੇ ਜਾਪ ਕਰਦੇ ਹੋ, ਕਿਉਂਕਿ ਮੈਂ ਵੀ ਇਹਨਾਂ ਸ਼ਬਦਾਂ ਦਾ ਆਪਣੇ ਘਰ ਦੇ ਵਿੱਚ ਬੈਠ ਕੇ ਜਾਪ ਕਰਦੀ ਹਾਂ, ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬੇਅੰਤ ਕਿਰਪਾ ਤੇ ਸਦਕਾ ਸਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੇ ਵਿੱਚ ਕਮੀ ਨਹੀਂ ਆਈ। ਪਰਮਾਤਮਾ ਦੀ ਕਿਰਪਾ ਦੇ ਸਦਕਾ ਸਾਡੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਤੇ ਬਰਕਤ ਬਣੀ ਰਹਿੰਦੀ ਏ। ਸੋ ਅੱਜ ਦੀ ਜਿਹੜੀ ਵੀਡੀਓ ਏ ਉਹਨਾਂ ਭੈਣ ਭਰਾਵਾਂ ਦੇ ਲਈ ਏ ਜਿਨ੍ਹਾਂ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਤੇ ਧਨ ਤੇ ਪਦਾਰਥਾਂ ਦੀ ਤੋਟ ਰਹਿੰਦੀ ਏ। ਸੋ ਇਹ ਤੋਟ ਦੂਰ ਕਰਨ ਵਾਸਤੇ ਇਸ ਸ਼ਬਦ ਦਾ ਜਾਪ ਜੇਕਰ ਤੁਸੀਂ ਕਰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਆਵੇਗੀ ਤੇ ਤੁਹਾਡੇ ਸਰੀਰਕ, ਮਾਨਸਿਕ ਤੇ ਆਤਮਿਕ ਸੁੱਖ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਮਿਲਣਗੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਆਪਾਂ ਗੱਲ ਕਰਦੇ ਹਾਂ ਉਹਨਾਂ ਸ਼ਬਦਾਂ ਦੇ ਬਾਰੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਸ਼ਬਦ ਦੇ ਬਾਰੇ ਗੱਲ ਕਰਦੇ ਹਾਂ। ਜਿਨ੍ਹਾਂ ਦੇ ਘਰ ਦੇ ਵਿੱਚ ਸਰੀਰਕ, ਮਾਨਸਿਕ ਤੇ ਆਤਮਿਕ ਸੁੱਖਾਂ ਦੀ ਕਮੀ ਹੈ, ਉਹ ਸੁੱਖਾਂ ਦੀ ਪ੍ਰਾਪਤੀ ਦੇ ਵਾਸਤੇ ਇਸ ਸ਼ਬਦ ਦਾ ਜਾਪ ਕਰਨਾ ਹੈ ਤੇ ਇਹ ਸ਼ਬਦ ਦਾ ਜਾਪ ਤੁਸੀਂ ਚਾਲੀ ਦਿਨ ਲਗਾਤਾਰ ਕਰਨਾ ਹੈ। ਚਾਲੀ ਦਿਨ ਹਰ ਰੋਜ਼ ਕਰਨਾ ਹੈ ਤੇ ਇੱਕ ਦਿਨ ਦੇ ਵਿੱਚ ਇੱਕ ਸੌ ਇੱਕ ਵਾਰ ਇਹ ਸ਼ਬਦ ਦਾ ਜਾਪ ਤੁਸੀਂ ਕਰਨਾ ਹੈ। ਜੇਕਰ ਤੁਸੀਂ ਪੂਰੇ ਵਿਸ਼ਵਾਸ ਤੇ ਪਰਮਾਤਮਾ ਤੇ ਭਰੋਸਾ ਰੱਖ ਕੇ ਇਸ ਸ਼ਬਦ ਦਾ ਜਾਪ ਕਰਦੇ ਹੋ ਤਾਂ ਤੁਹਾਡੇ ਸਭ ਪ੍ਰਕਾਰ ਦੇ ਸਰੀਰਕ, ਮਾਨਸਿਕ ਤੇ ਆਤਮਿਕ ਸੁੱਖ ਤੇ ਖੁਸ਼ੀਆਂ ਹਾਸਲ ਤੁਹਾਨੂੰ ਹੋਣਗੀਆਂ। ਤੁਹਾਡੇ ਘਰ ਪਰਿਵਾਰ ਵਿੱਚ ਖੇੜੇ ਦਾ ਮਾਹੌਲ ਵੀ ਬਣਿਆ ਰਹੇਗਾ। ਸੋ ਸਾਧ ਸੰਗਤ ਜੀ, ਹੁਣ ਆਪਾਂ ਸ਼ਬਦ ਦੀ ਸਾਂਝ ਪਾਉਣੇ ਆ। ਸ਼ਬਦ ਸ਼ਬਦ ਤੁਸੀਂ ਚੰਗੀ ਤਰ੍ਹਾਂ ਧਿਆਨ ਦੇ ਨਾਲ ਸੁਣ ਕੇ ਨੋਟ ਵੀ ਕਰ ਸਕਦੇ ਹੋ। ਸ਼ਬਦ ਦੇ ਦੋਵੇਂ ਥਾਮ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਰਹਾਉ। ਹਰ ਹਰ ਨਾਮ ਜਪਤ ਸੁਖ ਸਹਿਜੇ, ਮਜਨ ਹੋਵਤ ਸਾਧੂ ਧੂਰੇ। ਆਵਣ ਜਾਣ ਰਹੇ ਤਿਥੀ ਪਾਈ, ਜਨਮ ਮਰਨ ਕੇ ਮਿਟੇ ਬਿਸੂਰੇ।
ਭਰਮ ਭੈ ਤਰੇ ਛੂਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ। ਨਾਨਕ ਸਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ। ਸੋ ਸਾਧ ਸੰਗਤ ਜੀ, ਇਸ ਸ਼ਬਦ ਦਾ ਜਾਪ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਚਾਲੀ ਦਿਨ ਲਗਾਤਾਰ ਹਰ ਰੋਜ਼ ਇੱਕ ਸੌ ਇੱਕ ਵਾਰ ਕਰਨਾ ਏ। ਤੁਹਾਡੇ ਸਾਰੇ ਸਰੀਰਕ, ਮਾਨਸਿਕ ਤੇ ਆਤਮਿਕ ਜਿਹੜੇ ਦੁੱਖ ਨੇ ਉਹ ਦੂਰ ਹੋ ਜਾਣਗੇ, ਤੁਹਾਨੂੰ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਤੇ ਇਸੇ ਤਰੀਕੇ ਦੇ ਨਾਲ ਹੁਣ ਗੱਲ ਕਰਦੇ ਹਾਂ ਸਾਧ ਸੰਗਤ ਜੀ, ਧਨ ਤੇ ਪਦਾਰਥਾਂ ਦੀ ਤੋਟ ਨੂੰ ਦੂਰ ਕਰਨ ਦੇ ਵਾਸਤੇ ਇਸ ਸ਼ਬਦ ਦਾ ਤੁਸੀਂ ਜਾਪ ਕਰ ਸਕਦੇ ਹੋ। ਇਹ ਸ਼ਬਦ ਦਾ ਜਾਪ ਵੀ ਤੁਸੀਂ ਚਾਲੀ ਦਿਨ ਹਰ ਰੋਜ਼ ਇੱਕ ਸੌ ਇੱਕ ਵਾਰ ਕਰਨਾ ਹੈ। ਜੇਕਰ ਤੁਸੀਂ ਇਸ ਸ਼ਬਦ ਦਾ ਜਾਪ ਚਾਲੀ ਦਿਨ ਲਗਾਤਾਰ ਕਰਦੇ ਹੋ, ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੀ ਕੋਈ ਤੋਟ ਤੰਗੀ ਨਹੀਂ ਰਹੇਗੀ ਤੇ ਤੁਹਾਡੇ ਘਰ ਦੇ ਵਿੱਚ ਪਦਾਰਥਾਂ ਦੀ ਬਰਕਤ ਬਣੀ ਰਹੇਗੀ। ਕਦੇ ਵੀ ਤੁਹਾਡੀ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸਾਂਝਾ ਕਰਦੇ ਹਾਂ ਜੀ ਇਸ ਸ਼ਬਦ ਦਾ ਜਾਪ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੇਂ ਕੋ ਨਾਉ ਤੇਰਾ ਥਾਉ, ਨਿਮਾਣੇ ਕੋ ਪ੍ਰਭ ਤੇਰੋ ਮਾਣ, ਸਗਲ ਘਟਾ ਕੋ ਦੇਵੋ ਦਾਨ, ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ, ਆਪਣੀ ਗਤਿ ਮਿਤਿ ਜਾਣੋ ਆਪੇ, ਆਪਨ ਸੰਗ ਆਪ ਪ੍ਰਭ ਰਾਤੇ, ਤੁਮਰੀ ਉਸਤਿ ਤੁਮ ਤੇ ਹੋਏ, ਨਾਨਕ ਅਵਰ ਨ ਜਾਣਸ ਕੋਏ। ਸੋ ਸਾਧ ਸੰਗਤ ਜੀ, ਇਸ ਦੋ ਸ਼ਬਦਾਂ ਦਾ ਜਾਪ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਨਾ ਹੀ ਕਿਸੇ ਵੀ ਪ੍ਰਕਾਰ ਦਾ ਕੋਈ ਦੁੱਖ ਤਕਲੀਫ ਰਹਿੰਦਾ ਏ ਤੇ ਨਾ ਹੀ ਸਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਆਉਂਦੀ ਏ, ਧਨ ਦੀ ਬਰਕਤ ਰਹਿੰਦੀ ਏ, ਕਦੇ ਕਿਸੇ ਪਦਾਰਥ ਦੀ ਤੋਟ ਨਹੀਂ ਆਵੇਗੀ ਤੇ ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਾ ਹੀ ਗਰੀਬੀ ਦਾ ਸਾਹਮਣਾ ਕਰਨਾ ਪਵੇਗਾ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਗੁਰੂ ਦੇ ਨਾਲ ਜੁੜ ਜਾਂਦੇ ਹਾਂ ਤੇ ਸਾਡੇ ਜਿਹੜੇ ਦੁੱਖ ਨੇ ਉਹ ਕਦੋਂ ਘਟਣੇ ਸ਼ੁਰੂ ਹੋ ਜਾਂਦੇ ਨੇ, ਸਾਨੂੰ ਇਸ ਬਾਰੇ ਬਿਲਕੁਲ ਵੀ ਪਤਾ ਨਹੀਂ ਲੱਗਦਾ। ਜਦੋਂ ਅਸੀਂ ਜਗ੍ਹਾ ਜਗ੍ਹਾ 'ਤੇ ਪਰ ਭਟਕਣਾ ਸ਼ੁਰੂ ਕਰ ਦਿੰਦੇ ਹਾਂ, ਕਦੇ ਇਸ ਸਿਆਣੇ ਦੇ ਕੋਲ, ਕਦੇ ਉਸ ਪੰਡਤ ਦੇ ਕੋਲ, ਕਦੇ ਕਿਤੇ ਕਦੇ ਕਿਤੇ, ਉਦੋਂ ਅਸੀਂ ਵਹਿਮ ਭਰਮ ਦੇ ਵਿੱਚ ਪੈ ਜਾਂਦੇ ਹਾਂ, ਟੂਣਿਆਂ ਟੋਟਕਿਆਂ ਦੇ ਵਿੱਚ ਪੈ ਜਾਂਦੇ ਹਾਂ। ਫਿਰ ਜਿਹੜਾ ਸਾਡਾ ਮਨ ਏ ਨਾ, ਉਸ ਨੂੰ ਤਸੱਲੀ ਨਹੀਂ ਆਉਂਦੀ, ਉਹ ਹਮੇਸ਼ਾ ਭਟਕਦਾ ਰਹਿੰਦਾ। ਉਹਨੂੰ ਹੁੰਦਾ ਹੈ ਕਿ ਇਹ ਕਰਾਂ ਸ਼ਾਇਦ ਇਸ ਦੇ ਨਾਲ ਮੇਰਾ ਕੁਝ ਠੀਕ ਹੋ ਜੇ, ਜਾਂ ਆਹ ਕਰਾਂ ਇਸ ਦੇ ਨਾਲ ਹੋ ਜੇ। ਤਾਂ ਸਾਧ ਸੰਗਤ ਜੀ, ਅਸੀਂ ਉਸ ਸਮੇਂ ਹਮੇਸ਼ਾ ਭਟਕਦੇ ਹੀ ਰਹਿੰਦੇ ਹਾਂ।
ਜਦੋਂ ਪਰਮਾਤਮਾ ਦੇ ਨਾਲ ਅਸੀਂ ਜੁੜ ਜਾਂਦੇ ਹਾਂ ਤੇ ਸਾਡਾ ਭਟਕਦਾ ਹੋਇਆ ਮਨ ਏ ਨਾ ਜਿਹੜਾ, ਉਸ ਨੂੰ ਵੀ ਸ਼ਾਂਤੀ ਮਿਲ ਜਾਂਦੀ ਏ। ਤੁਸੀਂ ਕਦੇ ਵੀ ਇਸ ਗੱਲ ਨੂੰ ਨੋਟ ਕਰਕੇ ਦੇਖਿਓ ਕਿ ਜਦੋਂ ਵੀ ਅਸੀਂ ਗੁਰੂ ਦੇ ਨਾਲ ਜੁੜ ਕੇ ਗੁਰਬਾਣੀ ਦਾ ਜਾਪ ਕਰਦੇ ਹਾਂ ਨਾ, ਤੇ ਸਾਡੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਏ। ਜਦੋਂ ਸਾਡਾ ਦਿਮਾਗ ਇੱਧਰ ਉੱਧਰ ਭਟਕਦਾ ਹੈ ਤੇ ਬਹੁਤ ਜ਼ਿਆਦਾ ਸਾਨੂੰ ਜ਼ਿੰਦਗੀ ਦੀਆਂ ਟੈਨਸ਼ਨਾਂ ਵਧੀਆਂ ਹੁੰਦੀਆਂ ਨੇ। ਜਦੋਂ ਸਾਡੀ ਜ਼ਿੰਦਗੀ ਇਸ ਮੋੜ 'ਤੇ ਆ ਜਾਂਦੀ ਹੈ ਕਿ ਸਾਨੂੰ ਕੁਝ ਸਮਝ ਨਹੀਂ ਆਉਂਦਾ ਕਿ ਅਸੀਂ ਕੀ ਕਰੀਏ ਜਾਂ ਕੀ ਨਾ ਕਰੀਏ, ਤਾਂ ਉਸ ਸਮੇਂ ਤੁਸੀਂ ਤੁਹਾਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਤੁਸੀਂ ਉਸ ਸਮੇਂ ਕੀ ਕਰਨਾ ਹੈ ਕਿ ਚੁੱਪ ਕਰਕੇ ਗੁਟਕਾ ਸਾਹਿਬ ਲੈ ਕੇ ਤੁਸੀਂ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰ ਦਿਆ ਕਰੋ। ਜਿਵੇਂ ਜਿਵੇਂ ਤੁਸੀਂ ਪਾਠ ਕਰਦੇ ਜਾਓਗੇ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਤੁਹਾਡਾ ਸਾਰਾ ਸਟਰੈਸ ਕਿੱਥੇ ਦੂਰ ਹੋ ਗਿਆ, ਤੁਹਾਡੀ ਸਾਰੀ ਟੈਨਸ਼ਨ ਕਿੱਥੇ ਗਈ, ਤੁਹਾਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਚੱਲੇਗਾ। ਇੰਨੀ ਜ਼ਿਆਦਾ ਪਰਮਾਤਮਾ ਦੀ ਕਿਰਪਾ ਹੁੰਦੀ ਏ ਸਾਧ ਸੰਗਤ ਜੀ, ਜਦੋਂ ਅਸੀਂ ਗੁਰੂ ਦੇ ਨਾਲ ਜੁੜ ਕੇ ਤੇ ਅਸੀਂ ਗੁਰੂ ਵਾਲੇ ਬਣ ਜਾਂਦੇ ਹਾਂ, ਪਰਮਾਤਮਾ ਦੀ ਬੇਅੰਤ ਸਾਡੇ ਉੱਪਰ ਕਿਰਪਾ ਹੋ ਜਾਂਦੀ ਏ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬਹੁਤ ਕਿਰਪਾ ਹੈ। ਜੇਕਰ ਤੁਸੀਂ ਇਹ ਦੋ ਸ਼ਬਦਾਂ ਦਾ ਜਾਪ ਕਰੋਗੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਅੰਗ ਸੰਗ ਸਹਾਈ ਮੰਨ ਕੇ, ਤੇ ਪਰਮਾਤਮਾ ਦੀ ਤੁਹਾਡੇ ਉੱਪਰ ਬਹੁਤ ਕਿਰਪਾ ਹੋਵੇਗੀ। ਕਦੇ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਤਾਂ ਕੋਈ ਦੁੱਖ ਆਵੇਗਾ ਤੇ ਨਾ ਹੀ ਕਦੇ ਧਨ ਦੌਲਤ ਦੀ ਕਮੀ ਆਵੇਗੀ। ਆਪੇ ਵਾਹਿਗੁਰੂ ਹੀਲੇ ਵਸੀਲੇ ਬਣਾ ਦਿੰਦੇ ਆ, ਸਾਡੇ ਸਾਰੇ ਦੁੱਖ ਤਕਲੀਫ ਦੂਰ ਕਰ ਦਿੰਦੇ ਆ।
ਗੁਰੂ ਸਮਰੱਥ ਹੋਵੇ, ਉਸਦਾ ਦਰ ਸਮਰੱਥ ਹੋਵੇ ਨਾ ਜਦੋਂ, ਫਿਰ ਹਿਰਦੇ ਵਿੱਚ ਪ੍ਰੇਮ ਤੇ ਭਾਵਨਾ ਹੋਣੀ ਚਾਹੀਦੀ ਹੈ। ਫਿਰ ਉਸ ਪਰਮੇਸ਼ਰ ਦੇ ਦਰੋਂ ਸਭ ਕੁਛ ਪ੍ਰਾਪਤ ਹੋਇਆ ਕਰਦਾ ਏ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਉਹਦੇ ਘਰ ਸਾਰਾ ਕੁਛ ਹੈ। ਹਰ ਇੱਕ ਚੀਜ਼, ਹਰੇਕ ਤਰ੍ਹਾਂ ਦੀ ਚੀਜ਼, ਹਰ ਇੱਕ ਤਰ੍ਹਾਂ ਦੀ ਵਸਤੂ ਉਸ ਪਰਮੇਸ਼ਰ ਦੇ ਘਰ ਹੈ। ਪਰ ਪ੍ਰੇਮ ਹੋਣਾ ਚਾਹੀਦਾ, ਸ਼ਰਧਾ ਹੋਣੀ ਚਾਹੀਦੀ ਹੈ, ਮੰਗਣ ਦੀ ਜਾਂਚ ਹੋਣੀ ਚਾਹੀਦੀ ਹੈ। ਜਿਵੇਂ ਇੱਕ ਭੈਣ ਕਹਿਣ ਲੱਗੀ ਕਿ ਮੈਂ ਬੜੀ ਗਰੀਬੀ ਆਪਣੇ ਪੇਕੇ ਪਿੰਡ ਵੀ ਕੱਟੀ, ਵਿਆਹੀ ਗਈ, ਉੱਥੇ ਵੀ ਗਰੀਬੀ ਸੀ। ਜਿਹੜਾ ਮੇਰਾ ਹਸਬੈਂਡ ਸੀ, ਉਹ ਇੱਕ ਸਧਾਰਨ ਜਿਹੀ ਨੌਕਰੀ ਕਰਦਾ ਸੀ। ਛੇ ਸੱਤ ਹਜ਼ਾਰ 'ਤੇ ਜਿਵੇਂ ਵੀ ਪਰਮੇਸ਼ਰ ਦੀ ਖੇਡ ਬਣੀ, ਅਸੀਂ ਕੱਟੀ ਗਏ। ਇੱਕ ਵਾਰ ਅਚਾਨਕ ਮੇਰਾ ਹਸਬੈਂਡ ਬਿਮਾਰ ਹੋ ਗਿਆ। ਜਦੋਂ ਉਹ ਬਿਮਾਰ ਹੋਇਆ ਤਾਂ ਸਾਡੇ ਘਰ ਦਾ ਕੰਮ ਵੀ ਰੁਕ ਗਿਆ। ਵੈਸੇ ਐਸੀ ਗੁਰੂ ਸਾਹਿਬ ਦੀ ਕਿਰਪਾ ਸੀ ਮੇਰੇ 'ਤੇ, ਜਿਵੇਂ ਕਹਿੰਦੀ ਪਰਮੇਸ਼ਰ ਨੇ ਪਹਿਲਾਂ ਹੀ ਰਾਹ ਰੱਖਿਆ ਹੁੰਦਾ ਏ ਨਾ ਕਿ ਇਹਨੂੰ ਕੱਲ੍ਹ ਨੂੰ ਆ ਔਂਕੜ ਆਵੇਗੀ।
ਇਹਨੂੰ ਅੱਜ ਇਹ ਕੰਮ ਸਿਖਾ ਦਈਏ। ਆਮ ਕਰਕੇ ਹੁੰਦਾ, ਪਰਮੇਸ਼ਰ ਨੇ ਦੂਰ ਦੀ ਸੋਚ ਕੇ ਤੁਹਾਨੂੰ ਚੀਜ਼ ਦਿੱਤੀ ਹੁੰਦੀ ਏ। ਜਿਵੇਂ ਅਸੀਂ ਪੈਦਾ ਹੋਣਾ ਸੀ, ਸਾਡਾ ਪਹਿਲਾ ਰਿਜ਼ਕ ਆ ਗਿਆ ਇਸ ਸੰਸਾਰ ਦੇ ਉੱਪਰ। ਇੱਦਾਂ ਪਰਮੇਸ਼ਰ ਜੀ ਹਰ ਇੱਕ ਚੀਜ਼ ਨੂੰ ਸੋਚ ਕੇ ਰੱਖਦੇ ਨੇ, ਕੱਲ੍ਹ ਨੂੰ ਇਹ ਚੀਜ਼ ਦੀ ਲੋੜ ਪਵੇਗੀ। ਕਹਿੰਦੀ ਪੇਕੇ ਪਿੰਡ ਮੈਂ ਸਿਲਾਈ ਸਿੱਖੀ ਸੀ, ਸੂਟ ਸੀਣੇ ਸਿੱਖੇ ਸੀ ਅਤੇ ਜਦੋਂ ਔਖਾ ਸਮਾਂ ਆਇਆ ਤਾਂ ਮੈਨੂੰ ਲੱਗਾ ਕਿ ਨਹੀਂ, ਮੈਨੂੰ ਅੱਜ ਇਹ ਕੰਮ ਕਰਨਾ ਚਾਹੀਦਾ। ਕਹਿੰਦੀ ਮੇਰਾ ਘਰ ਵਾਲਾ ਬਿਮਾਰ ਹੋ ਗਿਆ ਸੀ, ਤਿੰਨ ਮੇਰੇ ਬੱਚੇ ਸਨ, ਉਹ ਵੀ ਸਕੂਲ ਪੜ੍ਹਦੇ ਸੀ, ਉਹਨਾਂ ਨੂੰ ਵੀ ਅਸੀਂ ਹਟਾ ਲਿਆ ਸੀ, ਸਰਕਾਰੀ ਸਕੂਲ ਵਿੱਚ ਪਾ ਦਿੱਤਾ ਸੀ। ਪਹਿਲਾਂ ਥੋੜ੍ਹਾ ਜਿਹਾ ਵਧੀਆ ਸਕੂਲ ਵਿੱਚ ਪਾਏ ਸੀ। ਅਸੀਂ ਵਧੀਆ ਖਰਚਾ ਕੱਢੀ ਜਾਂਦੇ ਸੀ ਤਾਂ ਕਿ ਵਧੀਆ ਚੰਗੇ ਪੜ੍ਹ ਲਿਖ ਜਾਣਗੇ। ਦੋਹਾਂ ਨੂੰ ਘਰ ਬਿਠਾ ਲਿਆ, ਇੱਕ ਨੂੰ ਸਕੂਲ ਪਾ ਦਿੱਤਾ। ਇਵੇਂ ਕਹਿੰਦੀ ਸਾਡੀ ਜ਼ਿੰਦਗੀ ਹੋ ਗਈ। ਇੱਕ ਸਾਲ ਤੋਂ ਬਾਅਦ ਜਦੋਂ ਮੈਂ ਸੂਟ ਸੀਂਦੀ ਸੀ, ਮੈਂ ਲੋਕਾਂ ਦੇ ਸੂਟ ਸੀਣੇ, ਆਪਣੇ ਵੱਲੋਂ ਮੈਂ ਪੂਰੀ ਕੋਸ਼ਿਸ਼ ਕਰਨੀ, ਬਹੁਤ ਵਧੀਆ ਸੀ ਕੇ ਦੇਣੇ। ਆਪਣੇ ਵੱਲੋਂ ਬਹੁਤ ਮਿਹਨਤ ਕਰਦੀ ਸੀ ਮੈਂ, ਪਰ ਹੌਲੀ ਹੌਲੀ ਲੋਕਾਂ ਦੇ ਉਲਾਂਭੇ ਆਉਣੇ ਸ਼ੁਰੂ ਹੋ ਗਏ, ਸਾਡਾ ਸੂਟ ਸਹੀ ਨਹੀਂ ਆ ਜਾਂ ਤੂੰ ਸਹੀ ਨਹੀਂ ਸੀਤਾ। ਉਹਨਾਂ ਉਲਾਂਭੇ ਦੇ ਜਾਣਾ, ਫਿਰ ਮੈਨੂੰ ਸ਼ਰਮ ਆਉਣੀ ਪੈਸੇ ਮੰਗਣ ਲੱਗਿਆਂ ਕਿ ਮੈਂ ਪੈਸੇ ਕਿਵੇਂ ਮੰਗਾਂ, ਕਿ ਉਹ ਤਾਂ ਕਹਿੰਦੇ ਕਿ ਸਾਡਾ ਸੂਟ ਸਹੀ ਨਹੀਂ ਸੀਤਾ, ਫਿਰ ਪੈਸੇ ਕਿਵੇਂ ਲਵਾਂਗੀ। ਕਹਿੰਦੀ ਫਿਰ ਪੈਸੇ ਨਾ ਮੰਗਣੇ, ਉਹਨਾਂ ਵੀ ਨਾ ਦੇਣੇ ਅਤੇ ਇੱਦਾਂ ਮੇਰਾ ਕੰਮ ਇਹ ਵੀ ਰੁਕ ਗਿਆ। ਇੱਕ ਸਾਲ ਬਿਮਾਰ ਰਹਿਣ ਤੋਂ ਬਾਅਦ ਮੇਰਾ ਹਸਬੈਂਡ ਸੀ, ਉਹ ਚੜ੍ਹਾਈ ਕਰ ਗਿਆ। ਜਦੋਂ ਉਹ ਚੜ੍ਹਾਈ ਕਰ ਗਿਆ ਤਾਂ ਮੈਨੂੰ ਕੋਈ ਰਸਤਾ ਨਹੀਂ ਲੱਭਾ ਕਿ ਮੈਂ ਹੁਣ ਕਿੱਧਰ ਨੂੰ ਜਾਵਾਂ, ਕੌਣ ਮੈਨੂੰ ਖਵਾਵੇਗਾ। ਅਤੇ ਇਵੇਂ ਕਰਕੇ ਕਹਿੰਦੀ ਇੱਕ ਮੇਰੀ ਸੱਸ ਸੀ ਅਤੇ ਇੱਕ ਮੇਰਾ ਘਰ ਵਾਲਾ, ਉਹ ਦੋ ਹੀ ਜੀਅ ਸੀ ਪਹਿਲਾਂ, ਬਾਅਦ ਵਿੱਚ ਮੇਰੀ ਜ਼ਿੰਮੇਵਾਰੀ ਉਹਨਾਂ 'ਤੇ ਆ ਗਈ। ਇਵੇਂ ਹੁਣ ਮੈਂ ਅਤੇ ਮੇਰੀ ਸੱਸ ਅਤੇ ਮੇਰੇ ਬੱਚੇ ਰਹਿ ਗਏ ਸੀ। ਹੁਣ ਅਸੀਂ ਸੋਚੀਏ ਅਸੀਂ ਕਰਨਾ ਕੀ ਏ। ਅਤੇ ਕਹਿੰਦੀ ਮੇਰੇ ਮਨ ਵਿੱਚ ਇਹੋ ਸੀ ਡਰ ਕਿ ਹੁਣ ਕੀ ਕਰ ਸਕਦੇ ਹਾਂ, ਕਿ ਇਹੋ ਜਿਹਾ ਕਿਹੜਾ ਕੰਮ ਕਰੀਏ ਜਿਹਦੇ ਕਰਕੇ ਸਾਨੂੰ ਕੁਝ ਪੈਸੇ ਆਉਣ। ਮੈਂ ਲੋਕਾਂ ਦੇ ਭਾਂਡੇ ਵੀ ਮਾਂਜੇ। ਕਹਿੰਦੀ ਫਿਰ ਮੇਰੇ ਮਨ ਦੇ ਵਿੱਚ ਆਇਆ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਇੰਨੀ ਸੰਗਤ ਜਾਂਦੀ ਏ। ਕਹਿੰਦੀ ਮੈਂ ਵੀ ਜਾਂਦੀ ਹੁੰਦੀ ਸੀ ਪਹਿਲਾਂ ਅਤੇ ਬਾਅਦ ਵਿੱਚ ਫਿਰ ਕੰਮਾਂ ਵਿੱਚ ਹੀ ਰਹਿ ਗਈ।
ਤੇ ਬਾਅਦ 'ਚ ਫਿਰ ਕਦੀ ਗਏ ਹੀ ਨਹੀਂ, ਕੰਮਕਾਰ 'ਚ ਲੱਗੇ ਰਹਿਣਾ। ਕਹਿੰਦੀ ਮੇਰੇ ਮਨ 'ਚ ਆਇਆ ਐਸੀ ਭਾਵਨਾ, ਪਤਾ ਨਹੀਂ ਕਿੱਥੋਂ ਆਈ, ਕਿੱਦਾਂ ਜਾਗੀ। ਇੱਕ ਦਿਨ ਬ ਬੈਠੀ ਨੇ ਵਿਚਾਰ ਕੀਤਾ ਮੈਂ ਤੇ ਮੇਰੀ ਸੱਸ ਨੇ ਵੀ, ਆਪਾਂ ਬਾਬਾ ਦੀਪ ਸਿੰਘ ਸਾਹਿਬ ਦੇ ਦਰ 'ਤੇ ਰੋਜ਼ ਜਾਇਆ ਕਰਨਾ, ਸ਼ਾਮਾਂ ਨੂੰ ਟਾਈਮ ਕੱਢ ਕੇ ਰੋਜ਼ ਜਾਇਆ ਕਰਨਾ, ਉੱਥੇ ਅਰਦਾਸ ਕਰੀਏ, ਬਾਬਾ ਦੀਪ ਸਿੰਘ ਸਾਹਿਬ ਜੀ ਸਾਡੇ 'ਤੇ ਵੀ ਜ਼ਰੂਰ ਕਿਰਪਾ ਕਰਨਗੇ, ਗਰੀਬਾਂ ਦੀਆਂ ਝੋਲੀਆਂ ਭਰਦਾ ਏ ਗੁਰੂ ਨਾਨਕ ਸਾਹਿਬ। ਕਹਿੰਦੀ ਅਸੀਂ ਜਾਂਦੇ ਰਹੇ। ਉਸ ਤੋਂ ਬਾਅਦ ਕਹਿੰਦੀ ਮੈਂ ਇੱਕ ਕਥਾ ਸੁਣਿਆ ਕਰਦੀ ਸੀ ਕਿਸੇ ਭਾਈ ਸਾਹਿਬ ਦੀ। ਇੱਕ ਦਿਨ ਅਸੀਂ ਕਥਾ ਸੁਣਦੇ ਸੀ। ਉਹ ਕਥਾ ਦੇ ਵਿੱਚ ਬਚਨ ਆਇਆ ਜੋ ਅੱਗੇ ਪਹਿਲਾਂ ਵੀ ਸੁਣਿਆ ਸੀ, ਪਰ ਉਸ ਦਿਨ ਉਸ ਬਚਨ ਦਾ ਇੰਨਾ ਕੁ ਮਨ 'ਤੇ ਅਸਰ ਹੋਇਆ। ਉਹ ਬਚਨ ਸੀ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗਰੀਬਾਂ ਗਰੀਬਾਂ ਦੇ ਆ। ਉਹ ਬੋਲਦੇ ਸੀ ਬਚਨ, ਗੁਰੂ ਨਾਨਕ ਯਾਰ ਗਰੀਬਾਂ ਦਾ, ਤੇ ਉਹ ਇਵੇਂ ਵੀ ਜਿਹੜੀ ਗੱਲ ਸੀ ਬੋਲਦੇ ਸੀ, ਤੇ ਮੇਰੇ ਮਨ 'ਤੇ ਐਸਾ ਅਸਰ ਕੀਤਾ ਕਿ ਅਸੀਂ ਵੀ ਗਰੀਬ ਗਰੀਬ ਹਾਂ ਤੇ ਸਾਡਾ ਵੀ ਗੁਰੂ ਨਾਨਕ ਯਾਰ ਬਣੇਗਾ, ਸਾਡੀ ਵੀ ਬਾਂਹ ਫੜੇਗਾ। ਕਹਿੰਦੀ ਇੱਦਾਂ ਦੀ ਮੇਰੀ ਭਾਵਨਾ ਬਣ ਕੇ ਤੇ ਮੈਂ ਰੋਣ ਲੱਗ ਪਈ, ਵਿਰਾਗ ਕਰਨ ਲੱਗ ਪਈ, ਬੜਾ ਮਨ ਉਦਾਸ ਕੀਤਾ। ਮੇਰੀ ਸੱਸ ਤੇ ਮੇਰੇ ਬੱਚੇ ਮੈਨੂੰ ਸਮਝਾਉਣ ਲੱਗੇ ਕਿ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਆਪਾਂ ਥੋੜ੍ਹੀ ਥੋੜ੍ਹੀ ਕਰਕੇ ਖਾ ਲਾਂਗੇ, ਕੱਟ ਲਾਂਗੇ ਦਿਨ ਕਿਸੇ ਤਰ੍ਹਾਂ, ਤੁਸੀਂ ਰੋਇਆ ਨਾ ਕਰੋ, ਫਿਕਰ ਨਾ ਕਰਿਆ ਕਰੋ। ਸੱਸ ਵੀ ਕਹਿਣ ਲੱਗੀ, ਧੀਏ ਤੂੰ ਟੈਨਸ਼ਨ ਨਾ ਲਿਆ ਕਰ, ਜਿਹਦੇ ਦਰ 'ਤੇ ਜਾਂਦੀ ਏ ਉਹ ਸਾਰਾ ਕੁਛ ਦਊਗਾ। ਅਸੀਂ ਕਹਿੰਦੀ ਬਾਬਾ ਦੀਪ ਸਿੰਘ ਸਾਹਿਬ ਦੇ ਦਰ 'ਤੇ ਜਾ ਕੇ ਭਾਂਡੇ ਸਾਫ਼ ਕਰਨੇ, ਸੇਵਾ ਕਰਨੀ, ਇੱਕੋ ਹੀ ਅਰਦਾਸ ਕਰਨੀ, ਬਾਬਾ ਜੀ ਅਸੀਂ ਰੁਲੀਏ ਨਾ, ਸਾਡੀ ਆਈ ਚਲਾਈ ਚੱਲੀ ਜਾਵੇ, ਅਸੀਂ ਬਹੁਤਾ ਵੀ ਨਹੀਂ ਮੰਗਦੇ। ਕਹਿੰਦੀ ਇੱਦਾਂ ਜਦੋਂ ਬਾਬਾ ਦੀਪ ਸਿੰਘ ਸਾਹਿਬ ਦੇ ਦਰ 'ਤੇ ਜਾ ਕੇ ਮੈਂ ਸੇਵਾ ਕਰਨ ਲੱਗ ਪਈ, ਜਾਣਾ ਸ਼ੁਰੂ ਕਰ ਦਿੱਤਾ ਸ਼ਹੀਦਾਂ ਦੇ ਅਸਥਾਨ 'ਤੇ। ਹੁਣ ਜਿਹੜੇ ਉਲਾਂਭੇ ਆਉਂਦੇ ਸੀ ਸੂਟਾਂ ਦੇ, ਤੂੰ ਸੂਟ ਸਹੀ ਨਹੀਂ ਸੀਤਾ, ਪੈਸੇ ਨਹੀਂ ਦਿੰਦੇ ਸੀ, ਉਹ ਲੋਕ ਮੇਰੇ ਕੋਲ ਫਿਰ ਆਉਂਦੇ ਨੇ ਤੇ ਮੈਨੂੰ ਕਹਿੰਦੇ ਨੇ ਅਸੀਂ ਤੈਨੂੰ ਪਿਛਲੇ ਪੈਸੇ ਵੀ ਦੇਵਾਂਗੇ ਤੇ ਤੂੰ ਸਾਡਾ ਸੂਟ ਸਿਉਂ ਦੇ। ਤੇ ਮੈਂ ਉਹਨਾਂ ਨੂੰ ਕਹਿੰਦੀ ਸੀ ਕਿ ਕੋਈ ਗੱਲ ਨਹੀਂ, ਤੁਸੀਂ ਉਦੋਂ ਕਿਹਾ ਸੀ ਆਹ ਵਾਲੀ।
ਕਿ ਆਹ ਵਾਲੀ ਮੁਸ਼ਕਿਲ ਆਈ ਏ, ਮੈਂ ਕੋਸ਼ਿਸ਼ ਕਰੂੰਗੀ ਵੀ ਐਤਕਾਂ ਨਾ ਆਵੇ। ਉਹ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਤੂੰ ਸਿਉਂ ਦੇ ਸਾਡੇ ਸੂਟ, ਅਸੀਂ ਪੈਸੇ ਪੂਰੇ ਦੇਵਾਂਗੇ ਤੇ ਪਿਛਲੇ ਵੀ ਜਿਹੜੇ ਤੇਰੇ ਨਹੀਂ ਦਿੱਤੇ ਉਹ ਵੀ ਦੇਵਾਂਗੇ। ਕਹਿੰਦੀ ਇੱਦਾਂ ਮੈਨੂੰ ਇੱਕ ਵਾਰ ਪੰਜ ਸੱਤ ਸੂਟ ਆ ਗਏ ਤੇ ਉਹਦੇ ਨਾਲ ਮੇਰਾ ਵਧੀਆ ਖਰਚਾ ਨਿਕਲ ਜਾਣਾ। ਤੇ ਬਾਕੀ ਫਿਰ ਵੀ ਕਹਿੰਦੀ ਮੇਰੇ ਕੋਲ ਬਹੁਤਾ ਖਰਚ ਨਹੀਂ ਸੀ ਵੀ ਕੋਈ ਬਿਮਾਰ ਹੋ ਜੇ ਸਾਡੇ ਘਰ 'ਚ ਤੇ ਮੈਂ ਉਹ ਪੈਸੇ ਦੇ ਕੇ ਦਵਾਈ ਲੈ ਆਵਾਂ। ਇੰਨੇ ਪੈਸੇ ਮੇਰੀ ਜੇਬ 'ਚ ਨਹੀਂ ਕਦੇ ਹੋਏ ਸੀ। ਕਹਿੰਦੀ ਇੱਕ ਦਿਨ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਦਰ 'ਤੇ ਸਵੇਰੇ ਇਕੱਲੀ ਚਲੀ ਗਈ। ਮੈਂ ਸਾਰਾ ਦਿਨ ਉੱਥੇ ਵੈਰਾਗ ਕਰ ਕਰਕੇ ਬਾਬਾ ਦੀਪ ਸਿੰਘ ਸਾਹਿਬ ਨੂੰ ਕਿਹਾ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਵੀ ਜੇ ਤੁਸੀਂ ਸਮਰੱਥ ਹੈਗੇ ਜੇ, ਮੈਂ ਇੱਦਾਂ ਹੀ ਕਹਿੰਦੀ ਸਿੱਧਾ ਕਹਿ ਦਿੱਤਾ ਵੀ ਜੇ ਤੁਸੀਂ ਇਸ ਅਸਥਾਨ 'ਤੇ ਇੰਨੀ ਸੰਗਤ ਆਉਂਦੀ ਏ, ਇੰਨੀ ਸੰਗਤ ਦੇ ਦੁੱਖ ਦੂਰ ਹੁੰਦੇ ਆ, ਤੇ ਮੈਂ ਮੰਨੂਗੀ ਤੁਸੀਂ ਹੈਗੇ ਜੇ, ਜੇ ਮੇਰਾ ਵੀ ਕਾਰਜ ਮਹਾਰਾਜ ਸਫਲ ਕਰੋ, ਮੇਰੇ ਘਰੇ ਵੀ ਧਨ ਦੀ ਕਮੀ ਨੂੰ ਪੂਰਾ ਕਰੋ। ਤੇ ਜੇ ਨਾ ਹੋਵੇ ਤਾਂ ਬਾਬਾ ਦੀਪ ਸਿੰਘ ਸਾਹਿਬ ਜੀ ਮੈਂ ਨਹੀਂ ਮੰਨਦੀ ਜੀ ਵੀ ਤੁਸੀਂ ਇੱਥੇ ਹੋਵੋਗੇ, ਪਰ ਮੇਰੀ ਗਰੀਬ ਦੀ ਵੀ ਸੁਣੋ। ਜੇ ਤੁਸੀਂ ਸੁਣ ਲਓਗੇ ਤਾਂ ਮੈਂ ਬਿਨ ਨਾਗੇ ਤੁਹਾਡੇ ਅਸਥਾਨ 'ਤੇ ਜਿੰਨਾ ਤੱਕ ਜਿਉਂਦੀ ਹਾਂ ਜ਼ਰੂਰ ਆਵਾਂਗੀ। ਇਹ ਪ੍ਰਣ ਕਰ ਲਿਆ। ਜਦੋਂ ਇਹ ਪ੍ਰਣ ਕੀਤਾ ਤਾਂ ਕਹਿੰਦੀ ਅਗਲੇ ਦਿਨ ਮੈਂ ਘਰ ਸੂਟ ਸਿਉਂਦੀ ਸੀ ਤੇ ਕਿਸੇ ਦਾ ਸੂਟ ਸੀ ਰਹੀ ਸੀ। ਉਹ ਕੁੜੀ ਉਹਨਾਂ ਦੀ ਬਾਹਰੋਂ ਆਈ ਸੀ ਤੇ ਮੈਂ ਸੂਟ ਸੀ ਕੇ ਜਦੋਂ ਉਹਨੂੰ ਦਿੱਤਾ, ਉਹਨੂੰ ਬੜਾ ਪਸੰਦ ਆਇਆ। ਬਹੁਤ ਵਧੀਆ ਲੱਗਾ ਜੋ ਕੋਈ ਮੈਂ ਡਿਜ਼ਾਇਨ ਪਾਇਆ ਸੀ। ਉਸਨੂੰ ਬੜਾ ਪਸੰਦ ਆਇਆ ਤੇ ਉਹਨੇ ਉਹ ਵੀਡੀਓ ਬਣਾ ਕੇ ਥੱਲੇ ਮੇਰਾ ਨਾਮ ਲਿਖ ਕੇ ਤੇ ਫੋਟੋ ਪਾ ਕੇ ਤੇ ਨੈੱਟ 'ਤੇ ਪਾ ਦਿੱਤੀ ਵੀ ਮੈਂ ਇੱਥੋਂ ਸਵਾਇਆ। ਕਹਿੰਦੀ ਉਸ ਦਿਨ ਤੋਂ ਬਾਅਦ ਉਹ ਬਾਹਰ ਚਲੀ ਗਈ। ਉਹਨੇ ਬਾਹਰ ਤੋਂ ਜਿੰਨੇ ਵੀ ਸੂਟ ਜੋ ਸਵਾਉਣਾ, ਜੋ ਲੈਣਾ ਹੁੰਦਾ ਸੀ, ਉਹ ਮੈਨੂੰ ਹੀ ਫੋਨ ਕਰਿਆ ਕਰਦੀ ਸੀ, ਆਹ ਸੂਟ ਮੈਨੂੰ ਲੈ ਕੇ ਆਹ ਕਲਰ ਦਾ ਆਹ ਕਲਰ ਦਾ ਲੈ ਕੇ ਤੇ ਇਹਨੂੰ ਇੱਦਾਂ ਸਟਿਚ ਕਰਕੇ ਮੈਨੂੰ ਦੇ ਦੇ, ਤੇ ਤੈਨੂੰ ਪੈਸੇ ਅਸੀਂ ਇੰਡੀਆ ਵਾਲੇ ਨਹੀਂ ਦੇਵਾਂਗੇ, ਇੱਥੋਂ ਵਾਲੇ ਪੈਸੇ ਦੇਵਾਂਗੇ, ਬਾਹਰਲੇ ਪੈਸੇ ਤੈਨੂੰ ਦਿਆ ਕਰਾਂਗੇ। ਕਹਿੰਦੀ ਐਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜਦੋਂ ਮੇਰੇ 'ਤੇ ਕਿਰਪਾ ਹੋਈ, ਮੈਨੂੰ ਇੰਨੇ ਕੁ ਫੋਨ ਹੁਣ ਆਉਣ ਲੱਗੇ ਕਿ ਮੇਰੇ ਕੋਲੋਂ ਸੂਟ ਜਿਹੜੇ ਸੀ ਉਹ ਸਟਿਚ ਨਹੀਂ ਕੀਤੇ ਜਾਂਦੇ ਸੀ। ਲੋਕਾਂ ਦੇ ਇੰਨੇ ਕੁ ਮੇਰੇ ਕੋਲ ਸੂਟ ਆਏ। ਕਹਿੰਦੀ ਐਸੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ ਕਿ ਮੇਰੇ ਮੈਂ ਚਾਰ ਕੁੜੀਆਂ ਫਿਰ ਰੱਖੀਆਂ ਸੂਟ ਸਿਉਣ ਲਈ ਤਨਖਾਹ 'ਤੇ। ਮੈਨੂੰ ਲੋਕਾਂ ਨੇ ਮਸ਼ੀਨਾਂ ਲੈ ਕੇ ਦਿੱਤੀਆਂ, ਪਰ ਮੇਰਾ ਕੰਮ।
ਪਰ ਮੇਰਾ ਕੰਮ ਜਦੋਂ ਚੱਲਿਆ, ਉਹ ਕੰਮ ਵੀ ਨਹੀਂ ਮੁੱਕਾ ਤੇ ਮੇਰੇ ਕੋਲੇ ਪੈਸਾ ਵੀ ਨਹੀਂ ਮੁੱਕਾ। ਐਸੀ ਮਹਾਰਾਜ ਦੀ ਕਹਿੰਦੀ ਮੇਰੇ 'ਤੇ ਕਿਰਪਾ ਹੋਈ, ਮੈਂ ਸੂਟ ਸੀ ਸੀ ਕੇ ਆਪਣੇ ਘਰ ਦਾ ਲੈਂਟਰ ਪਾਇਆ, ਸੂਟ ਸੀ ਸੀ ਕੇ ਆਪਣੇ ਬੱਚਿਆਂ ਨੂੰ ਸਕੂਲੇ ਪੜ੍ਹਨੇ ਪਾਇਆ, ਮੈਂ ਪੈਸੇ ਜੋੜੇ ਕਹਿੰਦੀ ਤੇ ਕਈ ਕੁਝ ਬਣਾਇਆ। ਹੁਣ ਚਾਰਾਂ ਤੋਂ ਮੇਰੇ ਕੋਲ ਦਸ ਕੁੜੀਆਂ ਹੋਈਆਂ, ਮੈਂ ਸਿਲਾਈ ਸੈਂਟਰ ਬਣਾਇਆ। ਇਵੇਂ ਹੁਣ ਭੈਣ ਨੇ ਆਪਣੀ ਵਾਰਤਾ ਸੁਣਾਈ ਕਿ ਕਿੱਦਾਂ ਸ਼ਹੀਦਾਂ ਸਿੰਘਾਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮੇਰੇ 'ਤੇ ਕਿਰਪਾ ਕੀਤੀ, ਮੇਰੀ ਗਰੀਬੜੀ ਦੀ ਸੁਣੀ ਤੇ ਮੈਨੂੰ ਇਹ ਕਰਕੇ ਵਿਖਾਇਆ ਕਿ ਮੈਂ ਹਾਜ਼ਰ ਹਾਂ, ਮੈਂ ਮੈਂ ਇਸ ਅਸਥਾਨ 'ਤੇ ਹਾਜ਼ਰ ਨਾਜ਼ਰ ਹਾਂ। ਉਹ ਕਹਿੰਦੀ ਮੈਂ ਤਾਂ ਮਨ ਤੋਂ ਸ਼ੰਕਾ ਕਰਕੇ ਕੀਤੀ ਸੀ, ਨਾ ਉੱਥੇ ਸ਼ੰਕਾ ਕੀਤੀ ਸੀ, ਨਾ ਜੇ ਤੁਸੀਂ ਹੈਗੇ ਹੋ ਤਾਂ ਫਿਰ ਕਰਕੇ ਵੀ ਵਿਖਾਓ। ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਜੋ ਹੈਗੇ ਨੇ ਤੇ ਉਹਨਾਂ ਨੇ ਕਰਕੇ ਵੀ ਦਿਖਾਇਆ ਏ। ਉਹਨਾਂ ਨੇ ਮੇਰੇ ਘਰੋਂ ਧਨ ਦੀ ਕਮੀ ਦੂਰ ਕੀਤੀ ਤੇ ਮੇਰੀ ਗਰੀਬੜੀ ਦੀ ਲਾਜ ਰੱਖੀ। ਹੁਣ ਮੈਂ ਆਪਣਾ ਚੰਗਾ ਖਾਂਦੀ ਹਾਂ, ਸੋਹਣਾ ਹੰਢਾਉਂਦੀ ਹਾਂ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ 'ਤੇ ਸਦਾ ਜਾਂਦੀ ਹਾਂ, ਬੱਚਿਆਂ ਨੂੰ ਵੀ ਨਾਲ ਲੈ ਕੇ ਜਾਂਦੀ ਹਾਂ। ਦਰਸ਼ਨ ਕਰਨ ਤੋਂ ਬਿਨਾਂ ਮੈਂ ਕੰਮ ਸ਼ੁਰੂ ਨਹੀਂ ਕਰਦੀ। ਜੇ ਮੈਂ ਕੱਲ੍ਹ ਨੂੰ ਕਿਤੇ ਜਾਣਾ ਤਾਂ ਮੈਂ ਇੱਕ ਦਿਨ ਵਿੱਚ ਦੋ ਵਾਰੀ ਮੱਥਾ ਟੇਕ ਕੇ ਆਉਣੀ ਹਾਂ ਤੇ ਕਹਿ ਕੇ ਆਉਣੀ ਹਾਂ, ਬਾਬਾ ਦੀਪ ਸਿੰਘ ਸਾਹਿਬ ਜੀ, ਕੱਲ੍ਹ ਵਾਲਾ ਵੀ ਮੈਂ ਦਰਸ਼ਨ ਕਰ ਚੱਲੀ ਹਾਂ ਕਿ ਕੱਲ੍ਹ ਮੈਂ ਆ ਨਹੀਂ ਸਕਦੀ ਤੇ ਪਰ ਮੈਂ ਪ੍ਰਣ ਵੀ ਤੋੜ ਨਹੀਂ ਸਕਦੀ। ਐਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਸ ਭੈਣ 'ਤੇ ਕਿਰਪਾ ਕੀਤੀ, ਉਹਦੇ ਘਰੋਂ ਪੈਸੇ ਦਾ ਦਲਿੱਦਰ ਦੂਰ ਕੀਤਾ। ਉਹਦਾ ਪਤੀ ਨਾ ਹੋਣ ਕਰਕੇ ਮਹਾਰਾਜ ਨੇ ਉਹਨੂੰ ਰਸਤਾ ਦਿੱਤਾ। ਸੋ ਐਵੇਂ ਖਾਲਸਾ ਜੀ, ਸਤਿਗੁਰ ਸਦਾ ਸਮਰੱਥ ਹੋਇਆ ਕਰਦੇ ਆ, ਲਾਜ ਰੱਖਿਆ ਕਰਦੇ ਆ। ਉਹ ਮਾਂ ਤੇ ਪਿਓ ਹੈ ਬੱਚਿਆਂ ਦਾ, ਹਰ ਇੱਕ ਚੀਜ਼ ਦਾ, ਸੰਸਾਰ 'ਤੇ ਤੁਰਦੇ ਫਿਰਦੇ ਜੀਵਾਂ, ਕੀੜਿਆਂ ਮਕੌੜਿਆਂ ਦਾ, ਪਸ਼ੂ ਪੰਛੀਆਂ ਦਾ, ਸਾਡਾ ਹਰ ਇੱਕ ਰੂਹ ਦਾ ਉਹ ਮਾਂ ਪਿਓ ਭੈਣ ਭਰਾ ਹੈ। ਉਹ ਹਰ ਇੱਕ ਤਰ੍ਹਾਂ ਦਾ ਰਿਸ਼ਤਾ ਪਰਮੇਸ਼ਰ ਬਣ ਜਾਂਦਾ ਏ। ਇਸ ਕਰਕੇ ਜੋ ਵੀ ਤੁਸੀਂ ਰਿਸ਼ਤਾ ਰੱਖਣਾ ਏ ਤੇ ਜਿਹੜਾ ਸਾਥ ਨਿਭਾਉਣਾ ਹੈ, ਉਹ ਨਿਭਣਾ ਪਰਮੇਸ਼ਰ ਦੇ ਨਾਲ ਆ, ਬਾਕੀ ਸਭ ਵਿਅਰਥ ਹੈ, ਖਤਮ ਹੈ। ਸੋ ਜੇ ਕਿਸੇ ਵੀ ਭੈਣ ਭਰਾ ਦੀ ਜੇ ਕੋਈ ਤੰਗੀ ਪਰੇਸ਼ਾਨੀ ਹੈ, ਆਪਣੇ ਗੁਰੂ ਕੋਲੋਂ ਮੰਗੋ। ਥਾਂ ਥਾਂ 'ਤੇ ਜਾ ਕੇ ਮੱਥੇ ਰਗੜਨ ਦਾ ਕੋਈ ਫਾਇਦਾ ਨਹੀਂ ਹੈ। ਜੇ ਇੱਕ ਦੇ ਹੋ ਜਾਵਾਂਗੇ, ਇੱਕ ਬੇੜੀ ਵਿੱਚ ਬਹਿ ਜਾਵਾਂਗੇ, ਉਹ ਪਾਰ ਜ਼ਰੂਰ ਲੱਗੇਗੀ। ਜੋ ਅੱਜ ਨਹੀਂ ਮਿਲਿਆ ਉਹ ਕੱਲ੍ਹ ਮਿਲੇਗਾ, ਜੋ ਕੱਲ੍ਹ ਨਹੀਂ ਮਿਲਿਆ ਉਹ ਪਰਸੋਂ ਮਿਲੇਗਾ, ਪਰ ਐਵੇਂ ਦਾ ਦਿਨ ਨਾ।
ਪਰ ਐਵੇਂ ਦਾ ਕੋਈ ਦਿਨ ਨਹੀਂ ਆ ਸਕਦਾ ਕਿ ਮਿਲੇ ਨਾ। ਸੋ ਆਪਣੇ ਸਤਿਗੁਰਾਂ ਉੱਪਰ ਭਰੋਸਾ ਰੱਖੀਏ, ਸ਼ਹੀਦਾਂ ਫੌਜਾਂ ਦੀ ਸ਼ਕਤੀ ਤਾਕਤ 'ਤੇ ਭਰੋਸਾ ਰੱਖੀਏ, ਕਿਉਂਕਿ ਸਮਰੱਥ ਨੇ ਸ੍ਰਿਸ਼ਟੀ ਦੇ ਮਾਲਕ ਸਤਿਗੁਰ ਅਕਾਲ ਪੁਰਖ ਜੀ ਨੇ, ਉਹਨਾਂ ਨੇ ਸਾਜ
ਉਹਨਾਂ ਨੂੰ ਸਾਜਿਆ।
ਸੋ ਵਾਹਿਗੁਰੂ ਜੀ, ਕੋਈ ਵੀ ਗਲਤੀ ਹੋ ਗਈ ਹੋਵੇ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਧ ਭਾਵੈ ਤਾਂ ਨਾਮ, ਤੁਧ ਭਾਵੈ ਤਾਂ ਨਾਮ ਜਪਾਂ।